ਹਾਂਜੀ ਦੋਸਤੋ, ਇਹ ਵੀਡੀਓ 'ਚ ਤੁਹਾਨੂੰ jamabandi ਬਾਰੇ ਦੱਸਾਂਗੇ, ਫਰਦ ਬਾਰੇ। ਵੈਸੇ ਲਿਖਤੀ ਤੁਹਾਨੂੰ ਹੋਰ ਵੀ ਬਹੁਤ ਵੀਡੀਓ ਬਣਾਈਆਂ ਨੇ ਆਪਾਂ ਨੇ ਪਹਿਲਾਂ। ਇਹ ਵੀਡੀਓ ਥੋੜ੍ਹੀ ਅਲੱਗ ਡਿਫਰੈਂਟ ਜੀ, ਇਹਦੇ ਵਿੱਚ ਤੁਹਾਨੂੰ ਥੋੜ੍ਹੀ ਸਮਝ ਆ ਜਾਊਗੀ, ਪ੍ਰੈਕਟੀਕਲ ਦਿਖਾਵਾਂਗੇ। ਪਹਿਲਾਂ ਸਿਰਫ ਲਿਖ ਕੇ ਹੀ ਦਿਖਾਇਆ ਹੋਇਆ, ਲਿਖ ਕੇ ਦੱਸਿਆ ਹੋਇਆ ਵੀ ਇੱਦਾਂ ਹੁੰਦੀ ਹੈ jamabandi ਦਾ ਖਾਨਾ ਦਾ ਕੰਮ ਇਹ ਆ, ਇਹਦਾ ਇਹ ਆ। ਪਰ ਇਹ ਵੀਡੀਓ 'ਚ ਤੁਹਾਨੂੰ ਪ੍ਰੈਕਟੀਕਲ ਖਾਨੇ ਦਾ ਮਤਲਬ ਅਤੇ ਉਹਦੇ ਵਿੱਚ ਕੀ ਹੁੰਦਾ, ਕਿੱਦਾਂ ਦੀ ਹੁੰਦੀ ਆ, ਦੇਖਣ ਨੂੰ ਕਿਵੇਂ ਦੀ ਆ jamabandi, ਕਿਵੇਂ ਪੜ੍ਹੀ ਜਾਂਦੀ ਆ, ਉਹ ਚੀਜ਼ ਆਪਾਂ ਸਾਰੀ ਤੁਹਾਨੂੰ ਇਹ 'ਚ ਸਮਝਾਵਾਂਗੇ। ਜਮ੍ਹਾਂਬੰਦੀਆਂ ਦੋਸਤੋ ਇੱਦਾਂ ਦੀਆਂ ਹੁੰਦੀਆਂ ਨੇ। ਇਹ ਇੱਕ ਬਹੁਤ ਹੀ ਮਾਲ ਰਿਕਾਰਡ ਦਾ ਅਹਿਮ ਰਜਿਸਟਰ ਆ, ਮੇਨ ਰਿਕਾਰਡ ਆ ਇਹ ਸਾਰਾ ਪ੍ਰੋਪਰਟੀ ਦਾ ਅਤੇ ਮਾਲ ਵਿਭਾਗ ਦਾ ਜਿਹੜਾ ਸਭ ਤੋਂ ਅਹਿਮ ਰਜਿਸਟਰ ਆ, ਜਿਹਦੇ ਆਧਾਰ 'ਤੇ ਸਾਰੀਆਂ ਰਜਿਸਟਰੀਆਂ, ਕੋਈ ਲਿਖਤਾਂ, ਜੋ ਵੀ ਪ੍ਰੋਪਰਟੀ ਖਰੀਦੀ ਵੇਚੀ ਜਾਂਦੀ ਆ, ਕੋਈ ਬਿਆਨਾ ਹੁੰਦਾ, ਉਹ ਸਾਰਾ ਇੱਥੋਂ ਹੀ ਹੁੰਦਾ। ਇਹ ਤੋਂ ਫਰਦ ਨਿਕਲਦੀ ਆ। ਫਰਦ ਦਾ ਮਤਲਬ ਹੁੰਦਾ ਨਕਲ, ਕਿਸੇ ਚੀਜ਼ ਦੀ ਹੂ ਬਹੂ ਕਾਪੀ। ਉਰਦੂ ਦਾ ਸ਼ਬਦ ਆ ਫਰਦ। ਅਤੇ ਜਿਹੜੀ jamabandi ਹੁੰਦੀ ਆ ਓਰੀਜਨਲ, ਇਹ jamabandi ਆ, ਇਹ ਰਜਿਸਟਰ ਜਿਹੜਾ ਹੁੰਦਾ। ਇਹ ਜਿਹੜੀ ਆਪਾਂ ਫਰਦ ਲੈਂਦੇ ਹਾਂ, ਪਹਿਲਾਂ ਹੱਥ ਨਾਲ ਉਤਾਰ ਕੇ ਦਿੰਦੇ ਸੀ ਉਹਦੀ ਹੂ ਬਹੂ ਨਕਲ। ਹੁਣ ਇਹ ਕੰਪਿਊਟਰਾਈਜ਼ਡ ਜਿਹੜੀ ਫਰਦ ਇੱਦਾਂ ਦੀ ਮਿਲਦੀ ਆ, ਇਹ ਕੰਪਿਊਟਰ ਰਾਹੀਂ ਨਿਕਲਦੀ ਆ। ਇਹਦਾ ਮਤਲਬ ਇਹ ਆ ਜਿਹੜੀ ਆਪਣੇ ਹੱਥ 'ਚ ਇਹ ਨਕਲ ਆ, jamabandi ਦੀ ਨਕਲ ਆ, ਇਹਨੂੰ ਆਪਾਂ ਫਰਦ ਕਹਿ ਦਿੰਦੇ ਹਾਂ। ਫਰਦ ਦਾ ਮਤਲਬ ਇਹ ਨਕਲ ਹੁੰਦਾ। ਇਹ ਓਰੀਜਨਲ jamabandi ਆ ਰਜਿਸਟਰ ਜਿਹੜੀ ਇਹ ਆਪਾਂ ਲੈਂਦੇ ਹਾਂ, ਆਪਾਂ ਨੂੰ ਮਿਲਦੀ ਆ ਸੁਵਿਧਾ ਕੇਂਦਰ 'ਚੋਂ। ਹੁਣ ਇਹ ਨਕਲ ਹੁੰਦੀ ਆ ਉਹਦੀ, ਇਹਨੂੰ ਫਰਦ ਕਹਿੰਦੇ ਆਪਾਂ। ਇਹਦੇ ਆਧਾਰ 'ਤੇ ਹੀ ਅੱਗੇ ਕੋਈ ਲੋਨ ਲੈਣਾ, ਵੇਚਣੀ ਆ, ਗਹਿਣੇ ਕਰਨੀ ਆ ਜ਼ਮੀਨ, ਜੋ ਵੀ ਪ੍ਰੋਪਰਟੀ ਦੇ ਸੰਬੰਧ 'ਚ ਕੁਛ ਕਰਨਾ, ਉਹ ਫਰਦ ਲਗਾ ਕੇ ਕੋਈ ਜ਼ਮਾਨਤ ਲੈਣੀ ਆ ਕਿਸੇ ਦੀ, ਕੋਰਟ ਦੇ ਵਿੱਚ ਕੋਈ ਹੁੰਦਾ, ਕੋਈ ਮਸਲਾ ਇਹੋ ਜਿਹਾ ਹੋ ਜਾਂਦਾ, ਜ਼ਮਾਨਤ ਦੇਣੀ ਆ ਤਾਂ ਵੀ ਫਰਦ ਲੱਗਣੀ ਆ, ਜ਼ਮੀਨ ਦੀ ਰਜਿਸਟਰੀ ਕਰਾਉਣੀ ਆ, ਤਬਾਦਲਾ ਕਰਨਾ, ਤਕਸੀਮ ਕਰਨੀ ਆ, ਕੋਈ ਵੀ ਮੇਰਾ ਭਾ ਕਹਿਣ ਦਾ ਮਤਲਬ ਇਹ ਆ, ਕੋਈ ਇਹੋ ਜਿਹਾ ਮੈਟਰ ਜਿਹੜਾ ਜ਼ਮੀਨ ਨਾਲ ਸੰਬੰਧਿਤ, ਪ੍ਰੋਪਰਟੀ ਨਾਲ, ਉਹ ਫਰਦ ਦੇ ਆਧਾਰ 'ਤੇ ਫਰਦ ਤਾਂ ਉੱਥੇ ਲੱਗਣੀ ਹੀ ਲੱਗਣੀ ਆ। ਚਾਹੇ ਕੁਛ ਵੀ ਕਰਨਾ, ਜੇ ਆਪਾਂ ਬਿਆਨਾ ਕਰਨਾ, ਚੈੱਕ ਕਰਨਾ, ਦੇਖਣਾ, ਇੱਕ ਫਰਦ ਇਹੋ ਜਿਹਾ ਡਾਕੂਮੈਂਟ ਆ ਜਿਹਤੋਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਇਹ ਬੰਦੇ ਦੀ ਮਾਲਕੀ ਇੰਨੀ ਆ, ਇੰਨੀ 'ਤੇ ਇਹਨੇ ਲੋਨ ਲਿਆ ਹੋਇਆ ਜਾਂ ਇਹਨੇ ਖਰੀਦੀ ਆ, ਕਿੰਨੀ ਦਾ ਇਹਦਾ ਕਬਜ਼ਾ, girdawari ਆ, ਉਹਦਾ ਇੰਦਰਾਜ ਵੀ ਫਰਦ ਦੇ ਵਿੱਚ ਹੀ ਆ ਜਾਂਦਾ। ਇਹ ਸਾਰੀਆਂ ਗੱਲਾਂ ਮੈਂ ਦੂਜੀ ਵੀਡੀਓ ਦੇ ਵਿੱਚ ਲਿਖਤੀ ਦੱਸੀਆਂ ਹੋਈਆਂ ਨੇ। ਇਹਦੇ ਵਿੱਚ ਤੁਹਾਨੂੰ ਮੈਂ ਸੋਚਿਆ ਵੀ ਚਲੋ ਲਿਖਤੀ ਤਾਂ ਹੋ ਗਿਆ, ਜਿਵੇਂ ਕਹਿ ਦਿੰਦੇ ਆ ਪੜ੍ਹ ਤਾਂ ਲਿਆ, ਥੋੜ੍ਹਾ ਪ੍ਰੈਕਟੀਕਲ ਵੀ ਮੇਰੇ ਮਨ ਦੇ ਵਿੱਚ ਆਇਆ ਵੀ ਦਿਖਾਇਆ ਜਾਵੇ ਤਾਂ ਥੋੜ੍ਹੀ ਚੰਗੀ ਗੱਲ ਆ, ਸਮਝ ਆ ਜੂ। ਦੋਸਤੋ ਇਹ ਨਕਲ ਆ ਜਿਹੜੀ, ਫਰਦ ਵੀ ਉਹੀ ਜਿਹੀ ਹੁੰਦੀ ਹੈ, jamabandi ਕਹਿ ਦਿੰਦੇ ਆ ਓਰੀਜਨਲ ਨੂੰ jamabandi ਹੋ ਗਈ, ਇਹ ਫਰਦ ਦੀ ਨਕਲ ਹੋ ਗਈ। ਸਭ ਤੋਂ ਉੱਪਰ ਲਿਖਿਆ ਹੁੰਦਾ jamabandi ਸਾਲ, ਵੀ ਇਹ ਕਿਹੜੇ ਸਾਲ ਦੀ ਆ। ਠੀਕ ਹੈ ਜੀ, ਬਾਰਾਂ ਤੇਰਾਂ ਦੀ ਆ।
ਇਹ ਪੰਜ ਸਾਲ ਬਾਅਦ jamabandi ਤਿਆਰ ਹੁੰਦੀ ਆ, ਜਿਹਨੂੰ ਆਪਾਂ ਚਾਰ ਸਾਲਾ ਕਹਿ ਦਿੰਦੇ ਹਾਂ। ਹੁਣ ਇਹ ਬਾਰਾਂ ਦੀ ਆ, ਇਹਦੀ ਸਤਾਰਾਂ ਅਠਾਰਾਂ 'ਚ ਨਵੀਂ jamabandi ਆ ਜਿਹੜੀ ਉਹ ਤਿਆਰ ਹੋ ਗਈ। ਠੀਕ ਆ, ਹਰੇਕ ਪੰਜ ਸਾਲ ਬਾਅਦ jamabandi ਜਿਹੜੀ ਨਵੀਂ ਹੋ ਜਾਂਦੀ ਆ। ਇਹ ਜਿਹੜੀ ਫਰਦ ਆ, ਇਹਦੇ ਅੱਠ ਕਾਲਮ ਹੁੰਦੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਜਿਹੜਾ ਸਭ ਤੋਂ ਪਹਿਲਾ ਕਾਲਮ ਆ, ਉਹਦੇ ਵਿੱਚ ਲਿਖਿਆ ਹੁੰਦਾ ਖੇਵਟ ਨੰਬਰ, ਮਾਲ ਪੱਤੀ, ਨੰਬਰਦਾਰ। ਜਿਹੜੀ ਇਹ ਛਿਆਨਵੇਂ ਲਿਖਿਆ ਹੋਇਆ ਖੇਵਟ ਆ, ਨੱਬੇ ਲਿਖਿਆ ਛਿਆਨਵੇਂ ਬਟਾ ਨੱਬੇ ਆ। ਜਿਹੜੀ ਨੱਬੇ ਖੇਵਟ ਆ, ਇਹ ਤੋਂ ਜਿਹੜੀ ਪਹਿਲੀ ਖੇਵਟ ਸੀ jamabandi ਆ, ਉਹਦੀ ਖੇਵਟ ਆ ਇਹ। ਜਿਵੇਂ ਆ ਦੋ ਹਜ਼ਾਰ ਬਾਰਾਂ ਤੇਰਾਂ ਦੇਖਦੇ ਹੋ ਨਾ, ਇਹ ਤੋਂ ਪਹਿਲਾਂ ਵੀ jamabandi ਸੀ ਦੋ ਹਜ਼ਾਰ ਸੱਤ ਦੀ, ਸੱਤ ਅੱਠ 'ਚ ਜਿਹੜੀ ਇਹ ਤੋਂ ਪਹਿਲੀ jamabandi ਸੀ ਉਹ ਸੱਤ ਅੱਠ ਦੀ ਸੀ। ਜਿਹੜੀ ਛਿਆਨਵੇਂ ਖੇਵਟ ਆ, ਇਹ ਇਸ jamabandi ਦੀ ਆ ਬਾਰਾਂ ਤੇਰਾਂ ਵਾਲੀ ਦੀ, ਨੱਬੇ ਜਿਹੜੀ ਉਹ ਉਸ ਤੋਂ ਪਹਿਲੀ ਦੀ ਸੀ। ਜਿਹੜਾ ਨੰਬਰਦਾਰ ਹੈ ਇਹ ਪੱਤੀ ਦਾ, ਉਹ ਹੈ ਗੁਰਬਚਨ ਸਿੰਘ, ਪੱਤੀ ਪਠਾਣਾ, ਨੰਬਰਦਾਰ ਗੁਰਬਚਨ ਸਿੰਘ। ਇਹ ਨੰਬਰਦਾਰ ਦਾ ਨਾਂ ਵੀ ਲਿਖਿਆ ਹੁੰਦਾ ਇੱਕ ਨੰਬਰ ਖਾਨੇ 'ਚ। ਇਹ ਮੇਨ ਖਾਤਾ, ਖੇਵਟ ਨੰਬਰ ਹੀ ਉਹਦਾ ਐਂ ਕਹਿ ਲਓ ਵੀ ਇੱਕ ਅਕਾਊਂਟ ਆ jamabandi ਕਿਸੇ ਮਾਲਕ ਦਾ ਉਹ, ਜਿਵੇਂ ਆਪਾਂ ਬੈਂਕ 'ਚ ਅਕਾਊਂਟ ਖੋਲ੍ਹਦੇ ਹਾਂ, ਇਹ ਪ੍ਰਾਪਰਟੀ ਦਾ ਇੱਕ ਅਕਾਊਂਟ ਆ ਇਹ। ਫਿਰ ਉਹ ਤੋਂ ਬਾਅਦ ਆ ਜਾਓ ਖਤੌਨੀ। ਜਿਹੜੀ ਕੋਈ ਵੀ ਖੇਵਟ ਨੰਬਰ ਆ, ਉਹਦੀਆਂ ਖਤੌਨੀਆਂ ਕਈ ਹੁੰਦੀਆਂ ਨੇ, ਜਿਵੇਂ ਇੱਕ ਸੌ ਅਠਾਸੀ ਆ, ਇਹ ਤੋਂ ਬਾਅਦ ਇੱਕ ਸੌ ਉਣਾਨਵੇਂ ਆਊਗੀ, ਆਹ ਇੱਕ ਸੌ ਉਣਾਨਵੇਂ ਹੋ ਗਈ, ਆਹ ਨੱਬੇ ਹੋ ਗਈ, ਇਹ ਸਾਰੀਆਂ ਖਤੌਨੀਆਂ ਨੇ। ਠੀਕ ਹੈ ਜੀ। ਖੇਵਟ ਨੰਬਰ ਆ ਜਿਹੜੀ ਉਹੀ ਚੱਲ ਰਹੀ ਆ ਜਿੰਨਾ ਚਿਰ ਇਹ ਖਤਮ ਨਹੀਂ ਹੁੰਦੀ। ਆਹ ਖਤੌਨੀ ਨੰਬਰ ਆ ਜਿਹੜੀ ਇੱਕ ਸੌ ਇਕਾਨਵੇਂ ਹੋ ਗਈ, ਆਹ ਇੱਕ ਸੌ ਬਾਨਵੇਂ ਹੋ ਗਈ। ਇੱਕ ਸੌ ਬਾਨਵੇਂ ਖਤੌਨੀ ਆ ਜਿਹੜੀ ਉਹ ਲਾਸਟ ਆ। ਲਾਸਟ ਦਾ ਕਿਵੇਂ ਪਤਾ ਲੱਗਿਆ? ਇਹ ਤੋਂ ਬਾਅਦ ਆ ਜਿਹੜਾ ਉਹ ਜੋੜ ਲੱਗਿਆ ਹੋਇਆ, ਮਿਜ਼ਾਨ ਕਿੱਤੇ ਅਠਾਰਾਂ, ਰਕਬਾ ਇੰਨਾ। ਠੀਕ ਹੈ ਜੀ। ਇਹ ਲਾਸਟ ਮਤਲਬ ਕਿ ਜਿਹੜੀ ਖੇਵਟ ਆ ਇਹ ਛਿਆਨਵੇਂ, ਇਹ ਤਾਂ ਮੇਨ ਖਾਤਾ ਹੋ ਗਿਆ। ਜਿਹੜੀਆਂ ਖਤੌਨੀਆਂ ਨੇ ਸਬ ਖਾਤੇ ਹੋ ਗਏ। ਆਹ ਇੰਨਾ ਕੁ ਜਿਹੜਾ ਇੰਦਰਾਜ ਹੁੰਦਾ ਇਹ ਇੱਕ ਇੱਕ ਖਤੌਨੀ ਦਾ ਹੁੰਦਾ। ਆਹ ਫਿਰ ਇੱਕ ਸੌ ਨੱਬੇ ਚੱਲ ਪਈ, ਆਹ ਇਹਦਾ ਆ ਗਿਆ ਇੰਦਰਾਜ। ਇੱਦਾਂ ਹੀ ਖਤੌਨੀਆਂ ਨੇ ਜਿਹੜੇ ਸਬ ਖਾਤੇ ਹੁੰਦੇ ਨੇ ਖੇਵਟ ਦੇ। ਠੀਕ ਆ ਜੀ। ਆਹ ਇਹਦਾ ਲਾਸਟ 'ਤੇ ਜੋੜ ਲੱਗਿਆ ਹੁੰਦਾ, ਇੱਦਾਂ ਦੀ ਹੁੰਦੀ ਹੈ ਇਹ ਫਰਦ। ਖੇਵਟ ਨੰਬਰ ਮੇਨ ਖਾਤਾ ਹੋ ਗਿਆ, ਖਤੌਨੀ ਉਹਦਾ ਸਬ ਖਾਤਾ ਹੋ ਗਿਆ ਕਿਸੇ ਖੇਵਟ ਦਾ। ਖਤੌਨੀਆਂ ਵੱਧ ਵੀ ਹੋ ਸਕਦੀਆਂ ਨੇ, ਇੱਕ ਵੀ ਹੋ ਸਕਦੀਆਂ, ਪੰਜਾਹ ਵੀ ਹੋ ਸਕਦੀਆਂ ਨੇ, ਸੌ ਵੀ ਹੋ ਸਕਦੀ ਆ, ਦਸ ਵੀ ਹੋ ਸਕਦੀਆਂ ਨੇ। ਜਿੰਨਾ ਚਿਰ ਉਹ ਖੇਵਟ ਦਾ ਜੋੜ ਨਹੀਂ ਆਉਂਦਾ, ਖੇਵਟ ਨੰਬਰ ਉਹੀ ਰਹੂ, ਖਤੌਨੀਆਂ ਵੱਧ ਘੱਟ ਹੋ ਸਕਦੀਆਂ ਨੇ। ਜਦੋਂ ਦੂਜੇ ਮਾਲਕਾਂ ਦੀ ਅਗਲੀ ਖੇਵਟ, ਇਹ ਖੇਵਟ ਖਤਮ ਹੋ ਜੂਗੀ, ਜਿਵੇਂ ਆਹ ਜੋੜ ਆ ਇਹਦਾ, ਇਹ ਜਦੋਂ ਖਤਮ ਹੋ ਗਈ, ਇਹ ਤੋਂ ਬਾਅਦ ਨੱਬੇ ਤੋਂ ਬਾਅਦ ਇਕਾਨਵੇਂ ਖੇਵਟ ਚੱਲ ਪਊਗੀ। ਠੀਕ ਹੈ ਜੀ। ਨੰਬਰ ਤਿੰਨ, ਖਾਨਾ ਨੰਬਰ ਜਿਹੜਾ ਤਿੰਨ ਫਰਦ ਦਾ, jamabandi ਦਾ ਕਹਿ ਲਓ, ਉਹ ਮਾਲਕ ਦਾ ਹੁੰਦਾ, ਮਾਲਕ ਦਾ ਨਾਂ ਅਤੇ ਵੇਰਵਾ। ਇਹਦੇ ਵਿੱਚ ਮਾਲਕ ਦਾ ਨਾਮ, ਉਹਦੇ ਪਿਤਾ ਦਾ ਨਾਮ ਅਤੇ ਦਾਦੇ ਦਾ, ਤਿੰਨ ਪੀੜ੍ਹੀਆਂ ਤੱਕ ਦੇ ਨਾਮ ਲਿਖੇ ਹੁੰਦੇ ਨੇ, ਤਾਂ ਕਿ ਪਤਾ ਲੱਗ ਜੇ। ਕਈ ਵਾਰੀ ਬੰਦੇ ਦਾ ਨਾਮ ਵੀ ਉਹੀ ਹੁੰਦਾ, ਬਾਪ ਦਾ ਵੀ ਹੁੰਦਾ, ਜਾਣੀ ਦਾਦੇ ਤੱਕ ਦੇ ਬਹੁਤ ਘੱਟ ਚਾਂਸ ਹੁੰਦੇ ਨੇ ਵੀ ਤਿੰਨਾਂ ਦੇ ਨਾਮ ਉਹੀ ਹੋਣ। ਇਸ ਕਰਕੇ ਤਿੰਨਾਂ ਇਹਦੇ ਵਿੱਚ ਖਾਨਾ ਨੰਬਰ ਤਿੰਨ 'ਚ ਹੀ ਲਿਖਿਆ ਹੁੰਦਾ ਵੀ ਮਾਲਕ ਫਲਾਣਾ ਸਿੰਘ। ਜਿਵੇਂ ਇੱਥੇ ਲਿਖਿਆ ਨਾ ਗੁਰਨਾਮ ਕੌਰ ਪਤਨੀ ਨੰਦ ਰਾਮ ਪੁੱਤਰ ਕੇਹਰ ਸਿੰਘ, ਇਹਦਾ ਹਿੱਸਾ ਕਿੰਨਾ? ਇੱਕ ਬਟਾ ਬੱਤੀ ਹਿੱਸਾ। ਹੁਣ ਦਲੀਪ ਸਿੰਘ ਪੁੱਤਰ ਕੇਹਰ ਸਿੰਘ, ਇਹਦਾ ਇੱਕ ਬਟਾ ਸੋਲਾਂ ਹਿੱਸਾ। ਇਹ ਹਿੱਸੇ ਨੇ ਜਿਹੜੇ ਵੱਧ ਘੱਟ ਹੁੰਦੇ ਨੇ, ਕਿਸੇ ਦਾ ਜਿੰਨੀ ਮਾਲਕੀ ਹੁੰਦੀ ਆ ਉਹਦੇ ਮੁਤਾਬਕ ਇਹ ਮਾਲਕ ਦਾ ਇੱਥੇ ਹਿੱਸਾ ਲਿਖਿਆ ਹੁੰਦਾ। ਇਹ ਮਾਲਕੀ ਦੇ ਵਿੱਚ ਸਾਰਿਆਂ ਦੇ ਹਿੱਸੇ ਲਿਖੇ ਹੁੰਦੇ ਨੇ, ਇਹ ਘੱਟ ਵੱਧ ਵੀ ਹੋ ਜਾਂਦੇ ਨੇ, ਮਾਲਕ ਕਿਤੇ ਇੱਕ ਵੀ ਹੁੰਦਾ, ਉੱਥੇ ਹਿੱਸਾ ਲਿਖਣ ਦੀ ਲੋੜ ਨਹੀਂ ਹੁੰਦੀ। ਦੋ, ਤਿੰਨ, ਚਾਰ, ਪੰਜ, ਦਸ, ਵੀਹ ਕਿੰਨੇ ਹੀ ਮਾਲਕ ਹੋ ਸਕਦੇ ਨੇ। ਜਿਵੇਂ ਇਹ ਜਿਹੜੀ ਖੇਵਟ ਆਪਣੇ ਹੱਥ 'ਚ, ਇਹਦੇ ਵਿੱਚ ਮਾਲਕ ਨੇ ਜਿਹੜੇ ਬਹੁਤ ਜ਼ਿਆਦਾ ਨੇ। ਇੱਧਰ ਵੀ ਨੇ, ਹਾਲੇ ਇਹ ਚੱਲ ਰਹੀ ਆ ਖੇਵਟ ਕੰਟੀਨਿਊ, ਇੱਥੇ ਵੀ ਇਹਦੇ ਮਾਲਕ ਦੇਖੋ ਇੰਨੇ ਨੇ, ਕਿੰਨੇ ਵੀ ਹੋ ਸਕਦੇ ਨੇ ਮਾਲਕ, ਇਹਨਾਂ ਦੇ ਹਿੱਸੇ ਲਿਖੇ ਹੋਏ ਨੇ। ਠੀਕ ਆ ਜੀ। ਉਰੇ ਇਹ ਲਾਸਟ ਮਾਲਕ ਇਹ ਆ ਗਿਆ, ਇੱਥੋਂ ਖਤਮ ਹੋ ਗਏ। ਠੀਕ ਹੈ ਜੀ। ਇਹ ਹਿੱਸਿਆਂ ਦੇ ਮੁਤਾਬਕ ਹਿੱਸੇ ਜਿਹੜੇ ਕੱਢਣੇ ਨੇ ਵੀ ਮਾਲਕੀ ਕਿਹਦੀ ਕਿੰਨੀ ਹੈ, ਇਹਦੀ ਮੈਂ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ ਹਿੱਸਿਆਂ ਦੀ, ਉਹ ਆਪਣੇ ਚੈਨਲ 'ਤੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਉਹਦਾ ਲਿੰਕ ਵੀ ਦੇਖ ਸਕਦੇ ਹੋ ਅਤੇ ਪਲੇਲਿਸਟ 'ਚੋਂ ਕੱਢ ਸਕਦੇ ਹੋ ਵੀ ਹਿੱਸੇ ਕੱਢਣੇ ਦੱਸੇ ਹੋਏ ਨੇ। ਵਿੱਘੇ ਵਿਸਵਿਆਂ ਦੀ ਅਲੱਗ ਦੱਸੇ ਹੋਏ ਨੇ, ਕਨਾਲ ਮਰਲਿਆਂ ਦੇ ਅਲੱਗ ਦੱਸੇ ਹੋਏ ਨੇ। ਹੁਣ ਖਾਨਾ ਨੰਬਰ ਚਾਰ, ਜਿਹੜਾ ਖਾਨਾ ਨੰਬਰ ਚਾਰ ਹੁੰਦਾ ਇਹ ਕਾਸ਼ਤਕਾਰ ਦਾ ਨਾਂ ਅਤੇ ਵੇਰਵਾ। ਇਹਦੇ ਵਿੱਚ ਹੁੰਦਾ ਵੀ ਮਾਲਕ ਨੇ, ਇੱਧਰ ਦਾ ਮਾਲਕ ਆ ਗਏ ਤਿੰਨ 'ਚ, ਚਾਰ ਨੰਬਰ 'ਚ ਹੁੰਦਾ ਵੀ ਇਹ 'ਤੇ ਕਾਸ਼ਤ ਕੌਣ ਕਰਦਾ, ਕਬਜ਼ਾ ਕਿਹਦਾ। ਮਕਬੂਜਾ ਮਾਲਕਾਂ ਦਾ ਮਤਲਬ ਇਹ ਆ ਵੀ ਜਿਹੜੀ ਇਹ ਜਗ੍ਹਾ ਗੀ ਇਹ ਗੈਰ ਮੁਮਕਿਨ ਆ, ਭਾਵ ਗੈਰ ਵਾਹੀਯੋਗ ਆ। ਜੇ ਵਾਹੀਯੋਗ ਹੁੰਦੀ ਤਾਂ ਇੱਥੇ ਖੁਦ ਕਾਸ਼ਤ ਲਿਖਿਆ ਹੋਣਾ ਸੀ, ਖੁਦ ਕਾਸ਼ਤ ਵਾ ਮਕਬੂਜਾ ਮਾਲਕਾਂ ਨੂੰ। ਮਕਬੂਜਾ ਮਾਲਕਾਂ ਦਾ ਮਤਲਬ ਇਹ ਗੈਰ ਮੁਮਕਿਨ ਜਗ੍ਹਾ ਗੈਰ ਵਾਹੀਯੋਗ। ਜਿਵੇਂ ਮੈਂ ਤੁਹਾਨੂੰ ਦਿਖਾਏ ਦਿੰਦਾ, ਆਹ ਖਸਰਾ ਨੰਬਰ ਨੇ ਜਿਹੜੀ ਗੈਰ ਮੁਮਕਿਨ ਛੱਪੜ, ਰੂੜੀ, ਮੜੀਆਂ ਇੱਦਾਂ ਦੀ ਸਕੂਲ ਦੀ ਇਹ ਜਗ੍ਹਾ ਇਹ। ਠੀਕ ਹੈ ਜੀ। ਜਿਹੜੀ ਹੁੰਦੀ ਆ ਵਾਹੀਯੋਗ, ਖੁਦ ਕਾਸ਼ਤ ਦੇ ਵਿੱਚ ਲਿਖਿਆ ਹੁੰਦਾ, ਜਿਹੜੀ ਵਾਹੀਯੋਗ ਜ਼ਮੀਨ ਹੁੰਦੀ ਆ ਉੱਥੇ ਲਿਖਿਆ ਹੋਊਗਾ ਖੁਦ ਕਾਸ਼ਤ ਖਾਨਾ ਨੰਬਰ ਚਾਰ 'ਚ। ਜਿਵੇਂ ਆਹ ਲਿਖਿਆ ਵੀ ਜਿਹੜੇ ਮਾਲਕ ਨੇ ਉਹੀ ਕਾਸ਼ਤਕਾਰ ਨੇ, ਖੁਦ ਕਾਸ਼ਤ ਭਾਵ ਉਹ ਖੇਤੀਬਾੜੀ ਵਾਲੀ ਜ਼ਮੀਨ ਆ, ਉੱਥੇ ਲਿਖਿਆ ਹੋਊਗਾ ਇੱਦਾਂ ਚਾਹੀ ਖਸਰਾ ਨੰਬਰਾਂ 'ਤੇ। ਖਾਨਾ ਨੰਬਰ ਚਾਰ 'ਚ girdawari ਦਾ ਕਬਜ਼ੇ ਦਾ ਇੰਦਰਾਜ ਹੁੰਦਾ ਇਹ ਵੀ ਵਾਹੁੰਦਾ ਕੌਣ ਆ। ਕਈ ਇੰਦਰਾਜਾਂ ਦੇ ਵਿੱਚ ਗੈਰ ਮਰੂਸੀ ਸ਼ਬਦ ਲਿਖਿਆ ਹੁੰਦਾ, ਜਿਵੇਂ ਆ ਤੁਸੀਂ ਦੇਖ ਰਹੇ ਹੋ, ਹਰੀ ਰਾਮ ਪੁੱਤਰ ਰੇਲੂ ਰਾਮ ਇੱਕ ਬਟਾ ਚਾਰ, ਪੂਰਨ ਸਿੰਘ ਇੱਕ ਬਟਾ ਚਾਰ, ਜੰਗੀਰ ਸਿੰਘ ਇੱਕ ਬਟਾ ਚਾਰ, ਰਿਖੀ ਰਾਮ ਗੈਰ ਮਰੂਸੀ। ਲਾਸਟ ਜਿਹੜਾ ਗੈਰ ਮਰੂਸੀ ਲਿਖਿਆ, ਇਹਦਾ ਮਤਲਬ ਇਹ ਆ ਗੈਰ ਮਰੂਸੀ ਦਾ ਵੀ ਇਹ ਕਾਸ਼ਤਕਾਰ ਦਾ ਕਬਜ਼ਾ ਤਾਂ ਇਹਨਾਂ ਦਾ, ਇਹ ਵਾਹੁੰਦੇ ਨੇ ਸਿਰਫ, ਵੀ ਇਹ ਮਾਲਕ ਨਹੀਂ ਹੈਗੇ। ਆ ਉੱਪਰ ਵੀ ਪੂਰਨ ਸਿੰਘ ਪੁੱਤਰ ਦਲੀਪ ਸਿੰਘ ਗੈਰ ਮਰੂਸੀ ਲਿਖਿਆ ਹੈ ਖਾਨਾ ਨੰਬਰ ਚਾਰ 'ਚ। ਇਹਦਾ ਮਤਲਬ ਇਹੀ ਆ ਵੀ ਕਬਜ਼ਾ ਇਹਨਾਂ ਦਾ, ਕਾਸ਼ਤ ਇਹ ਕਰਦੇ ਨੇ, girdawari ਇਹਨਾਂ ਦੇ ਨਾਮ, ਪਰ ਇਹ ਮਾਲਕ ਨਹੀਂ ਹੈਗੇ। ਇਹਦਾ ਮਤਲਬ ਇਹ ਆ ਗੈਰ ਮਰੂਸੀ ਇੱਥੇ ਲਿਖਿਆ ਹੁੰਦਾ। ਖਾਨਾ ਨੰਬਰ ਪੰਜ, ਇਹਦੇ ਵਿੱਚ ਲਿਖਿਆ ਹੁੰਦਾ ਸਿੰਚਾਈ ਦਾ ਸਾਧਨ, ਵੀ ਜਿਹੜਾ ਸਿੰਚਾਈ ਦਾ ਸਾਧਨ ਕੀ ਆ, ਜਿਹੜੀ ਜ਼ਮੀਨ ਆ ਵੀ ਉਹਨੂੰ ਪਾਣੀ ਟਿਊਬਵੈੱਲ ਦਾ ਲੱਗਦਾ, ਬੋਰ ਦਾ। ਤੁਸੀਂ ਦੇਖਿਆ ਉਹਨਾਂ ਲਿਖਿਆ ਹੁੰਦਾ ਉੱਥੇ ਫਰਦ ਜਾਂ ਲੈਂਦੇ ਹੋ ਕੋਈ ਵੀ। ਹੁਣ ਇੱਥੇ ਲਿਖਿਆ ਟਿਊਬਵੈੱਲ, ਇਹਦਾ ਮਤਲਬ ਇਹ ਆ ਵੀ ਜਿਹੜੀ ਇਹ ਜ਼ਮੀਨ ਆ ਇਹਨੂੰ ਪਾਣੀ ਟਿਊਬਵੈੱਲ ਦਾ ਲੱਗਦਾ। ਪੰਜ ਨੰਬਰ jamabandi ਦੇ ਖਾਨੇ 'ਚ ਲਿਖਿਆ ਹੁੰਦਾ ਸਿੰਚਾਈ ਦਾ ਸਾਧਨ, ਜਿਹੜੇ ਨਾਲ ਉਹਨੂੰ ਪਾਣੀ ਦਾ ਕੋਈ ਸਾਧਨ ਆ ਜ਼ਮੀਨ ਨੂੰ। ਛੇ ਨੰਬਰ ਦੇ ਵਿੱਚ ਹੁੰਦਾ ਮੁਰੱਬਾ ਅਤੇ ਖਸਰਾ ਨੰਬਰ। ਜਿਹੜੀ ਛੇ ਨੰਬਰ ਆ ਉਹਦੇ ਵਿੱਚ ਲਿਖਿਆ ਹੁੰਦਾ ਮੁਰੱਬਾ ਅਤੇ ਖਸਰਾ ਨੰਬਰ, ਭਾਵ ਉਹ ਜਿਹੜੇ ਖਸਰਾ ਨੰਬਰ ਨੇ, ਮਸਤੀਲਾਂ ਨੇ, ਮੁਰੱਬਾ ਨੰਬਰ ਆ, ਉਹ ਸਾਰਾ ਖਾਨਾ ਨੰਬਰ ਛੇ 'ਚ ਲਿਖਿਆ ਹੁੰਦਾ। ਹੁਣ ਇੱਥੇ ਕੀ ਆ, ਦੋ ਜਿਹੜਾ ਹੈਗਾ ਇਹ ਮੁਰੱਬਾ ਨੰਬਰ ਆ ਮਸਤੀਲ, ਭਾਵ ਦੋ ਜਿਹੜੀਆਂ ਡੰਡੀਆਂ ਜਿਹੀਆਂ ਲੱਗੀਆਂ ਹੁੰਦੀਆਂ ਨੇ ਕਨਾਲ ਮਰਲੇ ਵਾਲੇ ਖਸਰਾ ਨੰਬਰਾਂ 'ਚ ਲਿਖੀਆਂ ਹੁੰਦੀਆਂ ਨੇ, ਮਸਤੀਲ ਕਹਿੰਦੇ ਆ ਇਹਨੂੰ। ਹੁਣ ਦੋ ਮਸਤੀਲ ਦਾ ਸੋਲਾਂ, ਦੋ ਮਸਤੀਲ ਦਾ ਸਤਾਰਾਂ, ਦੋ ਦਾ ਚੌਵੀ ਬਟਾ ਦੋ, ਦੋ ਮਸਤੀਲ ਦਾ ਪੱਚੀ, ਤਿੰਨ ਮਸਤੀਲ ਦਾ ਇੱਕੀ, ਤਿੰਨ ਦਾ ਬਾਈ, ਤਿੰਨ ਦਾ ਤੇਈ, ਸੱਤ ਦਾ ਇੱਕ, ਇਹ ਇੱਦਾਂ ਲਿਖੇ ਜਾਣਗੇ ਸਾਰੇ। ਆ ਖਸਰਾ ਨੰਬਰ ਹੋ ਗਏ, ਇਸੇ ਕਾਲਮ ਦੇ ਵਿੱਚ ਇਹ ਖਸਰਾ ਨੰਬਰ ਨੇ ਜਿਹੜੇ ਆਉਂਦੇ ਨੇ। ਠੀਕ ਹੈ ਜੀ। ਛੇ ਨੰਬਰ 'ਚ ਖਸਰਾ ਨੰਬਰ ਲਿਖੇ ਜਾਂਦੇ ਨੇ, ਪੰਜ 'ਚ ਸਿੰਚਾਈ ਦਾ ਸਾਧਨ ਹੋ ਗਿਆ, ਚਾਰ 'ਚ ਕਾਸ਼ਤ ਹੋ ਗਈ girdawari. ਹੁਣ ਜਿਹੜਾ ਸੱਤ ਨੰਬਰ ਇਹ ਕਾਲਮ, ਇਹਦੇ ਵਿੱਚ ਲਿਖਿਆ ਹੁੰਦਾ ਰਕਬਾ ਅਤੇ ਭੌਂ ਦੀ ਕਿਸਮ। ਆ ਮੈਂ ਤੁਹਾਨੂੰ ਨਾਲ ਨਾਲ ਇਹਦੀ ਨਕਲ ਵੀ ਦਿਖਾਈ ਜਾਂਦਾ। ਹੁਣ ਇੱਥੇ ਲਿਖਿਆ ਹੋਇਆ, ਪਹਿਲਾਂ ਤਾਂ ਆਪਾਂ ਦੇਖ ਲਿਆ ਪਾਣੀ ਦਾ ਸਾਧਨ ਦੇਖ ਲਿਆ ਪੰਜ 'ਚ, ਛੇ 'ਚ ਖਸਰਾ ਨੰਬਰ ਦੇਖ ਲਿਆ। ਹੁਣ ਜਿਹੜਾ ਸੱਤ ਨੰਬਰ ਆ ਇਹਦੇ ਵਿੱਚ ਰਕਬਾ ਅਤੇ ਭੌਂ ਵੀ ਮਤਲਬ ਕਿ ਜਿਹੜੇ ਖਸਰਾ ਨੰਬਰ ਦਾ ਕਿੰਨਾ ਰਕਬਾ ਆ। ਖਸਰਾ ਨੰਬਰ ਹੋ ਗਿਆ ਦੋ ਮਸਤੀਲ ਦਾ ਸੋਲਾਂ, ਇਹ ਛੇ ਨੰਬਰ ਕਾਲਮ 'ਚ ਹੋ ਗਿਆ। ਸੱਤ 'ਚ ਲਿਖਿਆ ਜਾਊ ਇਹਦਾ ਰਕਬਾ। ਰਕਬਾ ਅਤੇ ਕਿਸਮ ਵੀ ਜ਼ਮੀਨ ਦੀ ਕਿਸਮ ਕੀ ਆ, ਚਾਹੀ ਆ, ਨਹਿਰੀ ਆ, ਗੈਰ ਮੁਮਕਿਨ ਆ, ਉਹ ਸਾਰਾ ਸੱਤ ਨੰਬਰ ਕਾਲਮ 'ਚ ਲਿਖਿਆ ਹੁੰਦਾ।
ਇੱਕ ਡੈਸ ਗਿਆਰਾਂ ਚਾਹੀ, ਇਹਦਾ ਮਤਲਬ ਇਹ ਆ ਇੱਕ ਕਨਾਲ ਗਿਆਰਾਂ ਮਰਲੇ ਜ਼ਮੀਨ ਦੀ ਕਿਸਮ ਜਿਹੜੀ ਉਹ ਚਾਹੀ ਆ। ਖਸਰਾ ਨੰਬਰ ਹੋ ਗਿਆ ਦੋ ਮਸਤੀਲ ਦਾ ਸੋਲਾਂ, ਰਕਬਾ ਹੋ ਗਿਆ ਇੱਕ ਕਨਾਲ ਗਿਆਰਾਂ ਮਰਲੇ। ਇਸ ਤਰ੍ਹਾਂ ਇਹ ਸਾਰੇ ਨੰਬਰਾਂ ਦੇ ਸਾਹਮਣੇ ਖਸਰਾ ਨੰਬਰ ਹੋ ਗਿਆ, ਉਹਦੇ ਸਾਹਮਣੇ ਵਾਲਾ ਜਿਹੜਾ ਰਕਬਾ ਉਹ ਖਸਰਾ ਨੰਬਰ ਦਾ ਉਨਾ ਹੀ ਰਕਬਾ। ਕਿਸਮ ਇਹਨਾਂ ਦੀ ਸਾਰਿਆਂ ਦੀ ਹੋ ਗਈ ਚਾਹੀ। ਹੁਣ ਕਾਲਮ ਨੰਬਰ ਹੈ ਜਿਹੜਾ ਅੱਠ, ਸੱਤ ਵੀ ਹੋ ਗਿਆ, ਛੇ ਆਪਾਂ ਨੇ ਇੱਕ ਤੋਂ ਲੈ ਕੇ ਸੱਤ ਤੱਕ ਮੈਂ ਤੁਹਾਨੂੰ ਸਮਝਾਤੇ। ਜਿਹੜਾ ਅੱਠ ਨੰਬਰ ਕਾਲਮ ਆ, ਇਹਦੇ ਵਿੱਚ ਵਿਸ਼ੇਸ਼ ਕਥਨ ਦੇ ਵਿੱਚ ਜਿੰਨੇ ਵੀ intkal ਹੁੰਦੇ ਨੇ ਉਸ ਖੇਵਟ ਦੇ ਵਿੱਚ ਉਹ ਸਾਰਿਆਂ ਦੇ ਹਵਾਲੇ ਦਿੱਤੇ ਜਾਂਦੇ ਨੇ। ਕੋਈ ਲੋਨ ਲੈਂਦਾ ਉਹਦਾ ਨੋਟ ਵੀ ਇੱਥੇ ਲਿਆ ਜਾਂਦਾ, ਕੋਈ ਵਿਰਾਸਤ ਹੁੰਦੀ ਆ, ਬੈ ਹੁੰਦੀ ਆ intkal ਦਾ, ਸਾਰਿਆਂ ਦਾ ਜਿੰਨੇ ਵੀ intkal ਹੁੰਦੇ ਨੇ ਉਹ ਖੇਵਟ ਨਾਲ ਸੰਬੰਧਿਤ ਰਕਬੇ ਦੇ ਉਹਦੇ ਸਾਹਮਣੇ ਵਾਲੇ ਅੱਠ ਨੰਬਰ ਕਾਲਮ 'ਚ ਉਹਦਾ ਨੋਟ ਦਿੱਤਾ ਜਾਂਦਾ। ਹੁਣ ਆਹ ਤੁਸੀਂ ਦੇਖ ਰਹੇ ਹੋ ਵੀ intkal number ਹੈ ਜਿਹੜਾ ਉਹ ਵਿਰਾਸਤ ਦਾ intkal ਆ ਸੱਤ ਸੌ ਬਾਹਠ, ਅੱਠ ਸੌ ਅੱਸੀ ਜਿਹੜਾ ਉਹ ਵੀ ਵਿਰਾਸਤ ਦਾ। ਫਿਰ ਉਹਦੀ ਸਿਹਤ ਕਰੀ ਅੱਠ ਸੌ ਅੱਸੀ, ਸਿਹਤ ਇੰਦਰਾਜ ਅੱਠ ਸੌ ਨੱਬੇ ਉਹ ਵੀ ਵਿਰਾਸਤ ਦਾ। ਫਿਰ ਆ ਇੱਕ ਨੋਟ ਦਿੱਤਾ ਹੈ, ਮੈਂ ਤੁਹਾਨੂੰ ਇਹ ਵੀ ਥੋੜ੍ਹਾ ਜਿਹਾ ਪੜ੍ਹਨਾ ਸਿਖਾ ਦਿੰਦਾ ਵੀ ਇਹਦੇ ਬਾਰੇ ਵੀ ਜਾਣਕਾਰੀ ਮਿਲ ਜੂਗੀ। ਬਰੂਏ intkal ਨੰਬਰ ਨੌ ਸੌ ਛਿਆਨਵੇਂ, ਮਨਜ਼ੂਰ ਮਿਤੀ ਹੈਗੀ ਆ ਚੌਦਾਂ ਗਿਆਰਾਂ ਦੋ ਹਜ਼ਾਰ ਤੇਰ੍ਹਾਂ। ਵੀ ਜਿਹੜਾ intkal ਨੰਬਰ ਆ ਨੌ ਸੌ ਛਿਆਨਵੇਂ ਆ, ਮਨਜ਼ੂਰ ਕਦੋਂ ਹੋਇਆ? ਚੌਦਾਂ ਗਿਆਰਾਂ ਦੋ ਹਜ਼ਾਰ ਤੇਰ੍ਹਾਂ ਨੂੰ। ਵੱਲੋਂ ਗੁਰਦਿਆਲ ਕੌਰ, ਗੁਰਦਿਆਲ ਕੌਰ ਪਤਨੀ ਦਲੀਪ ਸਿੰਘ, ਇੱਕ ਬਟਾ ਚਾਰ ਸੌ ਅੱਸੀ ਹਿੱਸਾ। ਬਾਹਕ, ਬਾਹਕ ਦਾ ਮਤਲਬ ਇਹ ਆ, ਬਾਹਕ ਤੋਂ ਬਾਅਦ ਜਿਹੜਾ ਬੰਦਾ ਲਿਖਿਆ ਜਾਂਦਾ ਵੀ ਉਹ ਬੰਦੇ ਦੇ ਹੱਕ 'ਚ ਹੋਇਆ। ਇੱਥੇ ਜ਼ਮੀਨ ਵੇਚਣ ਵਾਲਾ ਕੌਣ ਆ? ਗੁਰਦਿਆਲ ਕੌਰ ਆ, ਪਤਨੀ ਦਲੀਪ ਸਿੰਘ। ਇਹਨੇ ਇੱਕ ਬਟਾ ਚਾਰ ਸੌ ਅੱਸੀ ਹਿੱਸਾ ਵੇਚਿਆ, ਲਿਆ ਕਿਹਨੇ ਆ? ਮਨਜੀਤ ਸਿੰਘ ਨੇ। ਬਾਹਕ ਦਾ ਮਤਲਬ ਹੁੰਦਾ ਵੀ ਕਿਹਦੇ ਹੱਕ 'ਚ, ਬਾਹਕ, ਬਾਹਕ ਦਾ ਮਤਲਬ ਆ ਵੀ ਕਿਹਦੇ ਹੱਕ 'ਚ, ਬਾਹਕ ਮਨਜੀਤ ਸਿੰਘ, ਮਨਜੀਤ ਸਿੰਘ ਦੇ ਹੱਕ 'ਚ ਹੋਇਆ ਇਹ। ਮਨਜੀਤ ਸਿੰਘ ਪੁੱਤਰ ਦਲੀਪ ਸਿੰਘ ਪੁੱਤਰ ਨੱਥਾ ਸਿੰਘ ਨੇ ਇੱਕ ਬਟਾ ਨੌ ਸੌ ਸੱਠ ਹਿੱਸਾ ਲਿਆ। ਰਣਜੀਤ ਸਿੰਘ ਪੁੱਤਰ ਦਲੀਪ ਸਿੰਘ ਪੁੱਤਰ ਨੱਥਾ ਸਿੰਘ ਨੇ ਇੱਕ ਬਟਾ ਨੌ ਸੌ ਸੱਠ ਹਿੱਸਾ, ਸਾਲਮ ਖੇਵਟ ਕਿੱਤੇ ਅਠਾਰਾਂ। ਇਹਦਾ ਮ ਸਾਲਮ ਖੇਵਟ ਦਾ ਮਤਲਬ ਇਹ ਹੈ ਵੀ ਕੁੱਲ ਖੇਵਟ ਦਾ ਹਿੱਸਾ ਜਿਹੜਾ ਕਿੱਤੇ ਨੇ ਉਹਦੇ ਅਠਾਰਾਂ, ਕੁੱਲ ਖੇਵਟ ਦੇ ਵਿੱਚੋਂ ਰਕਬਾ ਹੈਗਾ ਅਠਾਈ ਕਨਾਲ ਚੌਦਾਂ ਮਰਲੇ ਵਿੱਚੋਂ ਇੱਕ ਬਟਾ ਚਾਰ ਸੌ ਅੱਸੀ ਹਿੱਸਾ ਬਕਦਰ ਜ਼ੀਰੋ ਕਨਾਲ ਇੱਕ ਮਰਲਾ ਦਸ ਸਰਸਾਈਆਂ ਵਿਰਾਸਤ ਹੋਇਆ। ਜਿਹੜਾ intkal ਆ ਇਹ ਵਿਰਾਸਤ ਦਾ, ਸੌਰੀ ਮੈਂ ਪਹਿਲਾਂ ਬੈ ਦਾ ਕਹਿ ਗਿਆ ਵੀ ਵੇਚਿਆ, ਇਹ intkal ਚਲੋ ਨੋਟ ਉਹਦਾ ਉੱਦਾਂ ਹੀ ਆਉਣਾ, ਭਾਵੇਂ ਵੇਚੇ ਦਾ ਭਾਵੇਂ ਖਰੀਦੇ ਦਾ, ਇਹ ਵਿਰਾਸਤ ਦਾ intkal ਆ। ਵੀ ਗੁਰਦਿਆਲ ਕੌਰ ਦੀ ਜਿਹੜੀ ਡੈਥ ਹੋਈ ਆ ਉਹਦੀ ਵਿਰਾਸਤ ਆ ਜਿਹੜੇ ਉਹ ਇਹਦੇ ਆ ਬੱਚਿਆਂ ਨੂੰ ਇੰਨਾ ਇੰਨਾ ਹਿੱਸਾ ਗਿਆ ਜਿੰਨਾ ਮੈਂ ਸਮਝਾਇਆ। ਨੋਟ ਇੱਦਾਂ ਹੀ ਦਿੱਤਾ ਜਾਣਾ, intkal ਦੀ ਕਿਸਮ ਪਾਉਣੀ ਪੈਂਦੀ ਆਪਾਂ ਨੂੰ ਵੀ ਇਹ ਬੈ ਦਾ ਜਾਂ ਵਿਰਾਸਤ ਦਾ। ਇੱਦਾਂ ਹੀ ਆ ਨੀਚੇ ਹੋਰ ਆ intkal, ਇਹ ਤਬਦੀਲ ਮਲਕੀਅਤ ਦਾ।
ਬਰੂਏ intkal ਨੰਬਰ ਦਸ ਪੈਂਤੀ, ਦਰਜ ਮਿਤੀ ਜਿਹੜੀ ਸੋਲਾਂ ਤਿੰਨ ਸੋਲਾਂ, ਪੜਤਾਲ ਅਠਾਰਾਂ ਤਿੰਨ ਸੋਲਾਂ ਨੂੰ ਕੀਤੀ ਗਈ ਆ। ਮਨਜ਼ੂਰ ਆ ਜਿਹੜਾ ਬਾਈ ਤਿੰਨ ਸੋਲਾਂ ਨੂੰ ਹੋਇਆ। ਵੱਲੋਂ ਸੋਹਣ ਸਿੰਘ ਪੁੱਤਰ ਸੰਤ ਸਿੰਘ ਇੱਕ ਬਟਾ ਬੱਤੀ ਇਸ ਦਾ ਵਾਹਕ ਮੱਘਰ ਕੌ ਮੱਘਰ ਸਿੰਘ ਕੌਰ ਸਿੰਘ ਦਲ ਸਿੰਘ ਪੁੱਤਰਾਂ ਸੋਹਣ ਸਿੰਘ। ਇਹਨਾਂ ਨੇ ਵੀ ਕੁੱਲ ਖੇਵਟ ਅਠਾਈ ਚੋਂ ਅਠਾਈ ਕਨਾਲ ਚੌਦਾਂ ਮਰਲੇ ਚੋਂ ਜ਼ੀਰੋ ਸਤਾਰਾਂ ਅਠਾਰਾਂ ਜਿਹੜੀ ਤਬਦੀਲ ਮਲਕੀਅਤ ਹੁੰਦੀ ਆ ਬਲੱਡ ਰਿਲੇਸ਼ਨ 'ਚ ਜਿਹੜੀ ਆਪਾਂ ਕਰਾਉਣੇ ਆ ਰਜਿਸਟਰੀ, ਉੱਦਾਂ ਇਹ ਇਹਨਾਂ ਦੇ ਹੱਕ 'ਚ ਕਰਾਈ ਆ। ਕਰਾਈ ਕਿਹਨੇ ਆ? ਸੋਹਣ ਸਿੰਘ ਨੇ। ਹੱਕ 'ਚ ਕਿਹਦੇ ਹੋਈ ਆ? ਮੱਘਰ ਸਿੰਘ, ਕੌਰ ਸਿੰਘ, ਦਲ ਸਿੰਘ ਵਗੈਰਾ ਦੇ। ਠੀਕ ਆ ਜੀ। ਇੱਦਾਂ ਹੀ ਆ ਹੋਰ ਨੋਟ ਨੇ, ਜਿਹੜੇ ਲੋਨ ਵਗੈਰਾ ਦੇ ਨੋਟ ਨੇ, ਉਹ ਵੀ ਇਸੇ ਅੱਠ ਨੰਬਰ ਕਾਲਮ 'ਚ ਦਿੱਤੇ ਜਾਂਦੇ ਨੇ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਰਪਟ ਪੈਂਦੀ ਆ, ਜਿਵੇਂ ਕੋਈ ਸਟੇਅ ਦਾ ਨੋਟ ਆ ਜਾਂ ਕੋਈ ਲੋਨ ਦਾ, ਕਿਸੇ ਵੀ ਕਿਸਮ ਦਾ, ਉਹ ਇਸੇ ਖਾਨੇ 'ਚ ਦਿੱਤਾ ਜਾਂਦਾ ਜੀ। ਜਿਹੜੇ ਲਾਲ ਅੱਖਰਾਂ ਨਾਲ ਦਿੱਤੇ ਜਾਂਦੇ ਹੁੰਦੇ ਨੇ ਇਹ ਨੋਟ, ਜਿਹੜੇ ਜਦੋਂ ਪੁਰਾਣੇ ਹੋ ਜਾਂਦੇ ਨੇ, ਉਹ ਪੰਜ ਸਾਲ ਬਾਅਦ ਉਹ ਬਲੈਕ ਹੋ ਜਾਂਦੇ ਨੇ। ਹੁਣ ਕੰਪਿਊਟਰਾਈਜ਼ਡ jamabandi ਹੈ ਜਿਹੜੀ, ਉਹ 'ਚ ਇਸੇ ਤਰ੍ਹਾਂ ਲਿਖੇ ਜਾਂਦੇ ਨੇ। ਪਹਿਲਾਂ ਹੱਥ ਨਾਲ ਲਿਖਦੇ ਸੀ, ਉਹ ਸਾਰੇ ਰੈੱਡ ਪੈੱਨ ਨਾਲ ਐਂਟਰੀਆਂ ਹੁੰਦੀ ਸੀ। ਦੋਸਤੋ, ਇੱਦਾਂ ਦੀ ਹੁੰਦੀ ਹੈ ਇਹ jamabandi ਦੀ ਫਰਦ। ਲੱਠੇ ਬਾਰੇ, ਨਕਸ਼ੇ ਬਾਰੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਹੋਇਆ। ਦੂਸਰੀ ਉਹਦੀ ਅਲੱਗ ਤੋਂ ਵੀਡੀਓ ਬਣਾਈ ਹੋਈ ਆ ਵੀ ਲੱਠੇ ਦਾ ਅਤੇ jamabandi ਦਾ ਮੇਲ ਕਿਵੇਂ ਆ। ਖਸਰਾ ਦੇ 'ਚੋਂ jamabandi 'ਚ ਆਪਾਂ ਮਾਲਕੀ ਦੇਖਦੇ ਹਾਂ, ਰਕਬਾ ਦੇਖਦੇ ਹਾਂ ਵੀ ਕਿਹੜੇ ਖਸਰਾ ਨੰਬਰ ਦਾ ਕਿੰਨਾ, ਉਹ ਹੈ ਕਿੱਥੇ, ਉਹ ਲੱਠੇ 'ਚੋਂ ਪਤਾ ਲੱਗਦਾ। ਸੋ ਦੋਸਤੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗਦੀ ਆ ਤਾਂ ਥੋੜ੍ਹੀ ਹੱਲਾਸ਼ੇਰੀ ਦਿਓ। ਹੱਲਾਸ਼ੇਰੀ ਕਿਵੇਂ ਦਓਗੇ? ਤੁਸੀਂ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਇਹਨੂੰ ਲਾਈਕ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਜਿਹੜਾ ਸਾਡਾ ਇਹ ਜਾਣਕਾਰੀ ਦੇਣ ਦਾ ਤੁਹਾਨੂੰ ਸਿਲਸਿਲਾ ਇਸੇ ਤਰ੍ਹਾਂ ਚੱਲਦੇ ਰਹੀਏ। ਇਹ ਸਿਲਸਿਲਾ ਤਾਂ ਹੀ ਚੱਲਦਾ ਰਹੂ ਵੀਰੋ ਜੇ ਤੁਸੀਂ ਇਹਨੂੰ ਵੱਧ ਤੋਂ ਵੱਧ ਲਾਈਕ ਕਰੋਗੇ। ਲਾਈਕ ਕਰਨਾ ਸਾਡਾ ਹੌਸਲਾ ਵੱਧਦਾ। ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ।